ਪੰਜਾਬ ਦੀ ਆਪਾਂ ਗੱਲ ਕਰ ਰਹੇ ਹਾਂ ਔਰ ਪੰਜਾਬ 'ਚ ਜੋ ਪਿਛਲੇ ਕੁਝ ਸਾਲਾਂ ਦਾ ਮਾਹੌਲ ਹੈ, ਇੰਡਸਟਰੀ ਨਹੀਂ ਆ ਰਹੀ।
ਜੀ।
ਉਹ ਕਹਿੰਦੇ ਪੰਜਾਬ ਦੇ ਵਿੱਚ ਇੰਡਸਟਰੀ ਲਾ ਹੀ ਨਹੀਂ ਸਕਦੇ, ਬਹੁਤ ਸਾਰੀਆਂ ਰੀਜ਼ਨਸ ਦਿੰਦੇ ਆ, ਚਾਹੇ ਉਹ ਫਾਰਮਰਸ ਦਾ ਪ੍ਰੋਟੈਸਟ ਕਰਕੇ ਲੋਕ ਗਏ ਜਾਂ ਹੋਰ ਰੀਜ਼ਨ ਗਏ।
ਜੀ ਜੀ ਜੀ
ਕਿਵੇਂ ਪੰਜਾਬ ਦੀ ਇੰਡਸਟਰੀ ਰਿਵਾਈਵ ਹੋਣੀ ਚਾਹੀਦੀ ਹੈ? ਤੁਸੀਂ ਕੋਈ ਸੀਐਮ ਸਾਹਿਬ ਨੂੰ ਮਿਲੇ, ਕੋਈ ਸੁਝਾਅ ਦਿੱਤਾ ਉਹਨਾਂ ਨੂੰ ਕਿ ਸਾਨੂੰ ਕੀ ਕਰਨਾ ਚਾਹੀਦਾ?
ਡਾਕਟਰ ਸੀਐਮ ਮੈਂ ਪਹਿਲੀ ਵਾਰ ਮਿਲਿਆ ਸੀਗਾ ਜਦੋਂ ਉਹ ਬਣੇ ਆ, ਹੁਣ ਨਹੀਂ। ਉਹਨਾਂ ਦੀ ਵਾਈਫ ਨੂੰ ਮੈਂ ਮਿਲਿਆ ਸੀ, ਡਾਕਟਰ ਗੁਰਪ੍ਰੀਤ ਮਾਨ ਜੀ। ਤਾਂ ਥੋੜ੍ਹੀ ਜਿਹੀ ਉਹਨਾਂ ਦੀ ਡਿਸਕਸ਼ਨ ਚੱਲੀ ਸੀਗੀ, ਆਬਵੀਅਸਲੀ ਦੇ ਵੈਰੀ ਬਿਜ਼ੀ। ਤਾਂ ਹੋਪਫੁਲੀ ਆਫਟਰ ਦਾ ਕੈਂਪ ਟਵੰਟੀ ਨਾਈਨ ਤੋਂ ਬਾਅਦ ਮੈਂ ਜਾਣਾ ਹੈਗਾ ਕਰੋ ਉਹਨਾਂ ਦੇ ਕੋਲ, ਆਹ ਚੀਜ਼ਾਂ ਡਿਸਕਸ ਕਰਨ ਵੀ ਤੁਸੀਂ ਓਪਰਚੁਨਿਟੀ ਦਿਓ ਬਾਹਰ ਨੂੰ, ਕੋਸਟ ਕੋਸਟ ਰਿਲੀਫ ਦਿਓ, ਜਿਹੜੇ ਬੰਦੇ ਬਾਹਰੋਂ ਇੰਟਰਸਟ ਆ ਕੇ ਇੱਥੇ ਲਾ ਸਕਦੇ, ਫਾਇਦਾ ਹੋਵੇ ਉਹਨਾਂ ਨੂੰ ਵੀ ਫਾਇਦਾ ਹੋਵੇ ਹੋਣਾ ਚਾਹੀਦਾ, ਬਿਜ਼ਨਸ ਇੱਥੇ ਲੈ ਕੇ ਆਉਣੀ ਆ, ਸਾਰਾ ਕੁਛ ਆ। ਸੋ ਮੇਰੇ ਮਨ ਦੇ ਵਿੱਚ ਹੈਗਾ ਕੋਈ ਨਾ ਕੋਈ ਉਹਨਾਂ ਨੇ ਗੱਲ। ਐਂਡ ਐਜੂਕੇਸ਼ਨ ਵਿੱਚ ਆਫਟਰ that, ਜਿੱਦਾਂ ਹੁਣ ਤੁਹਾਨੂੰ ਦੱਸਿਆ ਸੀ, ਉਧਰ ਆਪਣੇ ਏਸੀ ਲਵਾ ਕੇ ਦਿੱਤੇ ਆ, ਤਿੰਨ ਸੌ ਏਸੀ ਲਵਾ ਕੇ ਦਿੱਤਾ ਮੇਰੇ ਖਿਆਲ ਰਫਲੀ ਆਪਾਂ ਪਤਾ ਨਹੀਂ ਕਿੰਨੇ ਸਕੂਲਾਂ ਦੇ ਵਿੱਚ। ਹੁਣ ਜਿਹੜੀਆਂ ਉਹ ਲੜਕੀਆਂ ਆ, ਤੁਸੀਂ ਦੱਸੋ, ਆਪਾਂ ਜਦੋਂ ਗਰਮੀ ਕਿੱਦਾਂ ਥੋੜ੍ਹਾ ਜਿਹਾ ਮਹਿਸੂਸ ਕਰਦੇ ਸਾਰਾ ਕੁਛ, ਤਾਂ ਉਹ ਪੜ੍ਹਾਈ ਕਰਦੀਆਂ, ਕਿੰਨਾ ਸਕਸੈਸ ਕਰੂਗੀਆਂ ਜੇ ਜੇ ਉਹਨਾਂ ਨੂੰ ਹੈ ਨਾ। ਤਾਂ ਹੁਣ ਜੇ ਉਹਨਾਂ ਨੂੰ ਏਸੀ ਮਿਲ ਗਏ ਆ ਤਾਂ ਕਿੰਨੀ ਸੋਹਣੀ ਉਹ ਪੜ੍ਹਾਈ ਕਰੂਗੇ। ਤਾਂ ਉਹ ਲੜਕੀਆਂ ਵਾਲੇ ਮੈਨੂੰ ਕਹਿੰਦੀਆਂ ਸੀ, ਕਹਿੰਦੇ ਸਰ ਜੇ ਇੱਕ ਆਵਾਜ਼ ਬਾਰਾਂ ਸੌ ਲੜਕੀ ਤੇ ਪੜ੍ਹਦੀ, ਕਹਿੰਦੇ ਇੱਕ ਸਾਨੂੰ ਆਵਾਜ਼ ਮਾਰਾਂਗੇ, ਅਸੀਂ ਸਾਰੀਆਂ ਕੁੜੀਆਂ ਤੁਹਾਡੇ ਪਿੱਛੇ ਆਵਾਂਗੀਆਂ, ਸਰ ਇੰਨੀ ਸੋਹਣੀ ਅਸੀਂ ਪੜ੍ਹਾਈ ਕਰ ਸਕਦੇ ਹਾਂ। ਤਾਂ ਜਦੋਂ ਨਾਲ ਇਹ ਵੀ ਕਿਹਾ ਸੀਗਾ ਉਹਨੇ ਬਈ ਜਦੋਂ ਅਸੀਂ ਕੋਈ ਅਫਸਰ ਬਣੀਏ ਜਾਂ ਕੋਈ ਚੀਜ਼ ਬਣੇ, ਬੜੇ ਹੋ ਗਏ, ਅਸੀਂ ਕੋਸ਼ਿਸ਼ ਕਰਨੀ ਆ ਤੁਹਾਡੇ ਆਹ ਚੀਜ਼ਾਂ ਦੇ ਚੱਲਣ, ਜੇ ਤੁਸੀਂ ਕਰਦੇ ਆ ਨਾ, ਕੋਸ਼ਿਸ਼ ਕਰਾਂਗੇ ਤੁਹਾਡੇ ਇਹ ਚੀਜ਼ਾਂ ਦੇ ਚੱਲਣ ਦੀ। ਕਿੰਨੀ ਸੋਹਣਾ ਸਕੂਨ ਮਿਲੇ ਮਿਲੇ ਐਡੀ ਬੜੀਆਂ ਲੜਕੀਆਂ ਗੱਲ ਕਹਿ ਰਹੀਆਂ।
ਪੰਜਾਬ ਦੀ ਆਪਾਂ ਗੱਲ ਕਰ ਰਹੇ ਹਾਂ ਔਰ ਪੰਜਾਬ 'ਚ ਜੋ ਪਿਛਲੇ ਕੁਝ ਸਾਲਾਂ ਦਾ ਮਾਹੌਲ ਹੈ, ਇੰਡਸਟਰੀ ਨਹੀਂ ਆ ਰਹੀ।
ਜੀ
ਉਹ ਕਹਿੰਦੇ ਪੰਜਾਬ ਦੇ ਵਿੱਚ ਇੰਡਸਟਰੀ ਲਾ ਹੀ ਨਹੀਂ ਸਕਦੇ, ਬਹੁਤ ਸਾਰੀਆਂ ਰੀਜ਼ਨਸ ਦਿੰਦੇ ਆ, ਚਾਹੇ ਉਹ ਫਾਰਮਰਸ ਦਾ ਪ੍ਰੋਟੈਸਟ ਕਰਕੇ ਲੋਕ ਗਏ ਜਾਂ ਹੋਰ ਰੀਜ਼ਨ ਗਏ।
ਜੀ ਜੀ ਜੀ
ਕਿਵੇਂ ਪੰਜਾਬ ਦੀ ਇੰਡਸਟਰੀ ਰਿਵਾਈਵ ਹੋਣੀ ਚਾਹੀਦੀ ਹੈ? ਤੁਸੀਂ ਕੋਈ ਸੀਐਮ ਸਾਹਿਬ ਨੂੰ ਮਿਲੇ, ਕੋਈ ਸੁਝਾਅ ਦਿੱਤਾ ਉਹਨਾਂ ਨੂੰ ਕਿ ਸਾਨੂੰ ਕੀ ਕਰਨਾ ਚਾਹੀਦਾ?
ਡਾਕਟਰ ਸੀਐਮ ਮੈਂ ਪਹਿਲੀ ਵਾਰ ਮਿਲਿਆ ਸੀਗਾ ਜਦੋਂ ਉਹ ਬਣੇ ਆ, ਹੁਣ ਨਹੀਂ। ਉਹਨਾਂ ਦੀ ਵਾਈਫ ਨੂੰ ਮੈਂ ਮਿਲਿਆ ਸੀ, ਡਾਕਟਰ ਗੁਰਪ੍ਰੀਤ ਮਾਨ ਜੀ। ਤਾਂ ਥੋੜ੍ਹੀ ਜਿਹੀ ਉਹਨਾਂ ਦੀ ਡਿਸਕਸ਼ਨ ਚੱਲੀ ਸੀਗੀ, ਆਬਵੀਅਸਲੀ ਦੇ ਵੈਰੀ ਬਿਜ਼ੀ। ਤਾਂ ਹੋਪਫੁਲੀ ਆਫਟਰ ਦਾ ਕੈਂਪ ਟਵੰਟੀ ਨਾਈਨ ਤੋਂ ਬਾਅਦ ਮੈਂ ਜਾਣਾ ਹੈਗਾ ਕਰੋ ਉਹਨਾਂ ਦੇ ਕੋਲ, ਆਹ ਚੀਜ਼ਾਂ ਡਿਸਕਸ ਕਰਨ ਵੀ ਤੁਸੀਂ ਓਪਰਚੁਨਿਟੀ ਦਿਓ ਬਾਹਰ ਨੂੰ, ਕੋਸਟ ਕੋਸਟ ਰਿਲੀਫ ਦਿਓ, ਜਿਹੜੇ ਬੰਦੇ ਬਾਹਰੋਂ ਇੰਟਰਸਟ ਆ ਕੇ ਇੱਥੇ ਲਾ ਸਕਦੇ, ਫਾਇਦਾ ਹੋਵੇ ਉਹਨਾਂ ਨੂੰ ਵੀ ਫਾਇਦਾ ਹੋਵੇ ਹੋਣਾ ਚਾਹੀਦਾ, ਬਿਜ਼ਨਸ ਇੱਥੇ ਲੈ ਕੇ ਆਉਣੀ ਆ, ਸਾਰਾ ਕੁਛ ਆ। ਸੋ ਮੇਰੇ ਮਨ ਦੇ ਵਿੱਚ ਹੈਗਾ ਕੋਈ ਨਾ ਕੋਈ ਉਹਨਾਂ ਨੇ ਗੱਲ। ਐਂਡ ਐਜੂਕੇਸ਼ਨ ਵਿੱਚ ਆਫਟਰ that, ਜਿੱਦਾਂ ਹੁਣ ਤੁਹਾਨੂੰ ਦੱਸਿਆ ਸੀ, ਉਧਰ ਆਪਣੇ ਏਸੀ ਲਵਾ ਕੇ ਦਿੱਤੇ ਆ, ਤਿੰਨ ਸੌ ਏਸੀ ਲਵਾ ਕੇ ਦਿੱਤਾ ਮੇਰੇ ਖਿਆਲ ਰਫਲੀ ਆਪਾਂ ਪਤਾ ਨਹੀਂ ਕਿੰਨੇ ਸਕੂਲਾਂ ਦੇ ਵਿੱਚ। ਹੁਣ ਜਿਹੜੀਆਂ ਉਹ ਲੜਕੀਆਂ ਆ, ਤੁਸੀਂ ਦੱਸੋ, ਆਪਾਂ ਜਦੋਂ ਗਰਮੀ ਕਿੱਦਾਂ ਥੋੜ੍ਹਾ ਜਿਹਾ ਮਹਿਸੂਸ ਕਰਦੇ ਸਾਰਾ ਕੁਛ, ਤਾਂ ਉਹ ਪੜ੍ਹਾਈ ਕਰਦੀਆਂ, ਕਿੰਨਾ ਸਕਸੈਸ ਕਰੂਗੀਆਂ ਜੇ ਜੇ ਉਹਨਾਂ ਨੂੰ ਹੈ ਨਾ। ਤਾਂ ਹੁਣ ਜੇ ਉਹਨਾਂ ਨੂੰ ਏਸੀ ਮਿਲ ਗਏ ਆ ਤਾਂ ਕਿੰਨੀ ਸੋਹਣੀ ਉਹ ਪੜ੍ਹਾਈ ਕਰੂਗੇ। ਤਾਂ ਉਹ ਲੜਕੀਆਂ ਵਾਲੇ ਮੈਨੂੰ ਕਹਿੰਦੀਆਂ ਸੀ, ਕਹਿੰਦੇ ਸਰ ਜੇ ਇੱਕ ਆਵਾਜ਼ ਬਾਰਾਂ ਸੌ ਲੜਕੀ ਤੇ ਪੜ੍ਹਦੀ, ਕਹਿੰਦੇ ਇੱਕ ਸਾਨੂੰ ਆਵਾਜ਼ ਮਾਰਾਂਗੇ, ਅਸੀਂ ਸਾਰੀਆਂ ਕੁੜੀਆਂ ਤੁਹਾਡੇ ਪਿੱਛੇ ਆਵਾਂਗੀਆਂ, ਸਰ ਇੰਨੀ ਸੋਹਣੀ ਅਸੀਂ ਪੜ੍ਹਾਈ ਕਰ ਸਕਦੇ ਹਾਂ। ਤਾਂ ਜਦੋਂ ਨਾਲ ਇਹ ਵੀ ਕਿਹਾ ਸੀਗਾ ਉਹਨੇ ਬਈ ਜਦੋਂ ਅਸੀਂ ਕੋਈ ਅਫਸਰ ਬਣੀਏ ਜਾਂ ਕੋਈ ਚੀਜ਼ ਬਣੇ, ਬੜੇ ਹੋ ਗਏ, ਅਸੀਂ ਕੋਸ਼ਿਸ਼ ਕਰਨੀ ਆ ਤੁਹਾਡੇ ਆਹ ਚੀਜ਼ਾਂ ਦੇ ਚੱਲਣ, ਜੇ ਤੁਸੀਂ ਕਰਦੇ ਆ ਨਾ, ਕੋਸ਼ਿਸ਼ ਕਰਾਂਗੇ ਤੁਹਾਡੇ ਇਹ ਚੀਜ਼ਾਂ ਦੇ ਚੱਲਣ ਦੀ। ਕਿੰਨੀ ਸੋਹਣਾ ਸਕੂਨ ਮਿਲੇ ਮਿਲੇ ਐਡੀ ਬੜੀਆਂ ਲੜਕੀਆਂ ਗੱਲ ਕਹਿ ਰਹੀਆਂ।